ਸੁਣਿਆ ਸੀ ਕਰੋੜ ਦਾ ਤੇ ਜਦੋਂ ਵੇਖਿਆ ਤੇ ਲੱਖ ਦਾ ਰਾਹ ਪਿਆ ਸੌ ਦਾ ਤੇ ਵਾਹ ਪਿਆ ਤੇ ਕੱਖ ਦਾ ਗੱਲ ਪੰਜਾਬ ਦੇ ਹਲਾਤਾਂ ਦੇ ਉੱਤੇ ਪੰਜਾਬ ਸਰਕਾਰ ਦੇ ਉੱਤੇ ਤੇ ਪੰਜਾਬ ਸਰਕਾਰ ਦੇ ਮੁਖੀ ਭਗਵੰਤ ਮਾਨ ਦੇ ਉੱਤੇ ਕਰ ਲਗਾ ਸਾਰ ਭਗਵੰਤ ਸਿੰਘ ਮਾਨ ਲਗਾਤਾਰ ਢਾਈਆਂ ਸਾਲਾਂ ਤੋਂ ਵਿਰੋਧੀਆਂ ਨੂੰ ਹੰਕਾਰ ਭਰੀਆਂ ਟਿੱਚਰਾਂ ਤਰ੍ਹਾਂ ਤਰ੍ਹਾਂ ਦਾ ਮਜ਼ਾਕ ਡਾਉਣਾ ਜੋ ਉਹਨਾਂ ਦੇ ਖਿਲਾਫ ਕੋ ਬੋਲਦਾ ਉਹਨਾਂ ਨੂੰ ਕੋ ਸਲਾਹ ਦਿੰਦਾ ਤੇ ਮਜ਼ਾਕੀਆ ਲਹਿਜੇ ਦੇ ਵਿੱਚ ਉਹਦਾ ਮਜ਼ਾਕ ਡਾਉਣਾ ਉਹਨਾਂ ਨੂੰ ਟਿੱਚਰਾਂ ਕਰਨੀਆਂ ਕਿ ਮੇਰੇ 92 ਜਿੱਤੇ ਆ ਤੁਹਾਡੇ ਪੱਲੇ ਕੀ ਆ ਕਾਲੀ ਕਾਂਗਰਸੀਆਂ ਦੇ ਕਿਸੇ ਦੇ 18 ਜਿੱਤੇ ਆ ਕੋਈ ਤਿੰਨਾ ਤੇ ਰਹਿ ਗਿਆ ਕਿਸੇ ਦੇ ਦੋ ਜਿੱਤੇ ਆ ਕੋਈ ਕਾਰ 'ਚ ਆਜਿਆ ਕਰੋ ਕੋਈ ਸਕੂਟਰ ਦੇ ਉੱਤੇ ਆਜਿਆ ਕਰੋ ਇਸ ਤਰੀਕੇ ਮਜ਼ਾਕ ਲਗਾਤਾਰ ਅਸੀਂ ਢਾਈਆਂ ਸਾਲਾਂ ਤੋਂ ਸਾਰੇ ਹੀ ਸੁਣਦੇ ਆ ਰਹੇ ਆ ਪੰਜਾਬ ਵਾਲਸੀ ਪਹਿਲਾਂ ਤੇ ਕਹਿੰਦੇ ਸੀਗੇ ਕਿ ਆਮ ਆਦਮੀ ਪਾਰਟੀ ਤੇ ਕੇਜਰੀਵਾਲ ਦੇ ਸਪਾਈ ਜਿੱਤੇ ਆ ਤੇ ਜਦੋਂ ਉਹਦਾ ਕੇਜਰੀਵਾਲ ਅੰਦਰ ਗਿਆ ਉਹਦਾ ਨਾਂ ਨਾਮ ਹੀ ਕੱਢ ਕੇ ਰੱਖ ਦਿੱਤਾ ਔਰ ਹਮੇਸ਼ਾ ਹੀ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ 92 ਨੂੰ ਸਾਨੂੰ ਮੈਂ ਜਤਾਇਆ ਮੈਂ ਬਹੁਮਤ ਨਾਲ ਜਿੱਤ ਕੇ ਆਇਆ ਕੇਜਰੀਆਲ ਦੀ ਹਾਲਤ ਭਗਵੰਤਮਾਨ ਦੇ ਸਾਹਮਣੇ ਪਤਾ ਕੀ ਹੋ ਗਈ ਵੀ ਉਹ ਕੀ ਕਹਿ ਰਿਹਾ ਭਗਵੰਤਮਾਨ ਨੂੰ ਕਿ ਰੋਸ਼ਨੀ ਸੇ ਡਰਾ ਰਹੇ ਹੈ ਮੁਝੇ ਰੋਸ਼ਨੀ ਸੇ ਡਰਾ ਰਹੇ ਹੈ ਮੁਝੇ ਆਪ ਇਹ ਕਿਆ ਸਿਖਾ ਰਹੇ ਹੈ ਮੁਝੇ ਉਹ ਜੋ ਉਂਗਲੀ ਪਕੜ ਕੇ ਚਲਤੇ ਥੇ ਉਂਗਲੀਆਂ ਉਪਰ ਨਚਾ ਰਹੇ ਹੈ ਮੁਝੇ ਮਤਲਬ ਇਹ ਹਾਲਾਤ ਇਹਨਾਂ ਦੋਵਾਂ ਦੇ ਦਰਮਿਆਨ ਜਿਹੜੇ ਬਣ ਗਏ 92 ਵਾਲੇ ਰਾਗ ਦੇ ਉੱਤੇ ਢਾਈ ਸਾਲ ਆਪ ਆਪ ਬਹੁਤ ਜ਼ਿਆਦਾ ਰਾਗ ਆਇਆ ਕਿ 92 ਅਸੀਂ ਜਿੱਤ ਕੇ ਆਏ ਆ ਭਗਵਾਨ ਸਿਨਾ ਹੁਣ ਮੈਂ ਜਿਹੜਾ ਡਾਟਾ ਜਿਹੜਾ ਮੇਰਵਾ ਤੇਰੇ ਸਾਹਮਣੇ ਰੱਖਣ ਲੱਗਾ ਜੇ ਤੋ ਜਾਣੂ ਹੁੰਦੇ ਹੋਏ ਵੀ ਆਪਾਂ ਅਣਜਾਣ ਬਣੇ ਬੈਠੇ ਆ ਕੋਈ ਉਹਦੇ ਉੱਤੇ ਸਫਾਈ ਨਹੀਂ ਦਿੱਤੀ ਕੋਈ ਬਿਆਨ ਨਹੀਂ ਦਿੱਤਾ ਕਿਸੇ ਨੇ ਕੋਈ ਅਸਤੀਫੇ ਵਾਲੀ ਗੱਲ ਨਹੀਂ ਕੀਤੀ 13 ਲੋਕ ਸਭਾ ਸੀਟਾਂ ਦੀਆਂ ਜਿਹੜੀ ਚੋਣ ਹੋਈ ਆ 117 ਹਲਕਿਆਂ ਦੇ ਜਿਹੜੇ ਰਿਜ਼ਲਟ ਆ 2022 ਚ ਕੀ ਸੀਗੇ ਤੇ 2.5 ਸਾਲ ਬਾਅਦ 2024 ਚ ਕੀ ਰਿਜ਼ਲਟ ਆਉਂਦੇ ਆ 2022 ਦੇ ਵਿੱਚ ਆਮ ਆਦਮੀ ਪਾਰਟੀ ਨੂੰ ਸੀਟਾਂ ਆਈਆਂ ਸੀ 92 42.3% ਵੋਟ ਜਿਹੜੀ ਪੂਰੇ ਪੰਜਾਬ ਦੀ ਉਹ ਤੁਹਾਡਾ ਵੋਟ ਬੈਂਕ ਜਿਹੜਾ ਉਹ ਬਣਿਆ ਸੀਗਾ ਤੇ ਕਾਂਗਰਸ ਨੂੰ ਸੀਟਾਂ ਆਈਆਂ ਸੀ 18 23.1% ਵੋਟ ਉਹਨਾਂ ਨੂੰ ਪਈ ਸੀ ਕਾਲੀ ਦਲ ਨੂੰ ਸੀਟਾਂ ਆਈਆਂ ਸੀ 3 ਤੇ 18.5% ਉਹਨਾਂ ਦਾ ਵੋਟ ਬੈਂਕ ਸੀਗਾ ਤੇ ਭਾਜਪਾ ਨੂੰ ਸੀਟਾਂ ਆਈਆਂ ਸੀ ਦੋ ਜਿਹੜੀ ਚੀਜ਼ ਸੁਣਨ ਵਾਲੀ ਆ 6.6% ਉਹਨਾਂ ਦਾ ਜਿਹੜਾ ਵੋਟ ਬੈਂਕ ਸੀਗਾ ਅੱਜ 2024 ਦੇ ਵਿੱਚ ਹਾਲਾਤ ਕੀ ਬਦਲ ਕੇ ਰੱਖ ਦਿੱਤੇਗਾ ਜੋ ਮੈਂ ਪਹਿਲਾਂ ਕਹਿੰਦਾ ਰਿਹਾ ਸੀਗਾ ਉਹੋ ਹੀ ਹੋਣ ਰਿਹਾ ਵਾ ਕਿ ਤੁਹਾਡੀ ਪਾਰਟੀ ਨੂੰ ਸੀਟਾਂ ਜਿੱਤੀਆਂ ਨੇ 33 ਤੇਰਾ ਲੋਕ ਸਭਾ ਹਲਕਿਆਂ ਦੇ ਵਿੱਚੋਂ 117 ਦੇ ਵਿੱਚੋਂ 33 ਸੀਟਾਂ ਦਿੱਤੀਆਂ ਔਰ 26.3% ਤੁਹਾਡਾ ਵੋਟ ਬੈਂਕ ਰਹਿ ਗਿਆ 16% ਵੋਟ ਬੈਂਕ ਤੇਰੀ ਪਾਰਟੀ ਦਾ ਘਟ ਗਿਆ ਆਮ ਆਦਮੀ ਪਾਰਟੀ ਦਾ ਤੇ ਕਾਂਗਰਸ ਨੇ ਸੀਟਾਂ ਜਿੱਤੀਆਂ 37 117 ਦੇ ਵਿੱਚੋਂ ਉਹਦਾ ਵੋਟ ਬੈਂਕ 23.1 ਤੋਂ ਹੋ ਗਿਆ 26.3% ਤੇ ਕਾਲੀ ਦਲ ਨੇ 9 ਸੀਟਾਂ ਜਿੱਤੀਆਂ ਉਹਨਾਂ ਦਾ 18.5 ਜਿਹੜਾ ਵੋਟ ਪਰਸੈਂਟ ਸੀ ਉਹ ਰਹਿ ਗਿਆ 13.42 ਤੇ ਸਭ ਤੋਂ ਹੈਰਾਨੀ ਵਾਲੀ ਗੱਲ ਆ ਜਿਹੜੀ ਮੈਂ ਕਹਿੰਦਾ ਸੀਗਾ ਕਿ ਬੀਜੇਪੀ ਨਾਲ ਰਲਿਆ ਵਾ ਤੂੰ ਉਹਦਾ ਵੋਟ ਬੈਂਕ ਸੀਗਾ ਉਹ ਸੀਟਾਂ ਜਿੱਤੇ ਸੀ ਦੋ 2022 ਦੇ ਵਿੱਚ ਤੇ ਵੋਟ ਬੈਂਕ ਸੀਗਾ ਉਹਨਾਂ ਦਾ 6.6 ਅੱਜ ਬੀਜੇਪੀ ਸੀਟਾਂ ਜਿੱਤੀ 23 ਤੇ 18.56% ਵੋਟ ਬੈਂਕ ਉਹਨਾਂ ਦਾ ਹੋ ਗਿਆ ਘੱਟੋ ਘੱਟ 12-13% ਉਹਨਾਂ ਦਾ ਜਿਹੜਾ ਵੋਟ ਬੈਂਕ ਵਧਿਆ ਵਾ ਬੀਜੇਪੀ ਕਾਮਯਾਬ ਹੋਈ ਉਹਨੇ ਡਰ ਦਾ ਜਿਹੜਾ ਪੰਜਾਬ ਚ ਮਾਹੌਲ ਪੈਦਾ ਕੀਤਾ ਸੀਗਾ ਉਹਦੇ ਵਿੱਚ ਉਹਨੂੰ ਕਾਮਯਾਬੀ ਮਿਲੀ ਢਾਈਆਂ ਸਾਲਾਂ ਦੇ ਰਾਜ ਚ ਤੇਰੀ ਵੋਟ ਜਿਹੜੀ ਪਾਰਟੀ ਦਾ ਵੋਟ ਬੈਂਕ ਕੋ 16% ਘਟ ਕੇ ਤੇ ਬੀਜੇਪੀ ਦਾ ਪਾਰਟੀ ਦਾ ਜਿਹੜਾ ਵੋਟ ਪਰਸੈਂਟ ਹੈ ਜਿਹੜਾ ਵੋਟ ਬੈਂਕ ਹੈ ਉਹ 15% ਵਧਿਆ ਜਿਸ ਨੇ ਵੋਟ ਬੈਂਕ ਕਿਦਾ ਵਧਿਆ ਦੁੱਖ ਕੋ ਲੱਗਣ ਡਿਆ ਕਿ ਜਿਹੜੀ ਪਾਰਟੀ ਨੇ ਪਿਛਲੇ 10 ਸਾਲ ਸੱਤਾ ਚ ਹੁੰਦਿਆ ਪੰਜਾਬ ਨੂੰ ਕੁਝ ਵੀ ਨਹੀਂ ਦਿੱਤਾ ਪੰਜਾਬ ਹਾਲਚ ਸਿਰਫ ਡਰ ਦਾ ਮਹੌਲ ਪੈਦਾ ਕੀਤਾ ਪੰਜਾਬ ਦੇ ਹਾਲਾਤ ਖਰਾਬ ਕੀਤੇ Hindu ਧਰਮ ਦੇ ਵਿੱਚ ਦਹਿਸ਼ਤ ਪੈਦਾ ਕੀਤੀ Hindu Sikh ਦੇ ਵਿੱਚ ਇੱਕ ਦੂਜੇ ਲਈ ਨਫ਼ਰਤ ਪੈਦਾ ਕੀਤੀ ਕੋਈ ਕਸਰ ਨਹੀਂ ਛੱਡੀ ਇੱਕ ਦੂਜੇ ਨੂੰ ਲੜਾਉਣ ਲਈ ਤੇ ਅੱਜ ਵੀ ਉਹ ਹਾਲਾਤ ਨੇ ਜੇ ਪੰਜਾਬ ਦੇ ਵਿੱਚ ਇਹ ਬੜਾ ਵੱਡਾ ਵਹਿਮ ਆ ਤੈਨੂੰ ਤੇ BJP ਨੂੰ BJP ਤੇਰੀ ਪਾਰਟੀ ਆ ਮੈਂ ਤਾਂ ਝਾੜੂ ਵਾਲੀ ਤੇਰੀ ਪਾਰਟੀ ਕਹਿੰਦਾ ਹੀ ਨਹੀਂ ਜੇ ਪੰਜਾਬ ਦੇ ਵਿੱਚ ਇਹ ਵਹਿਮ ਕੰਡੋ ਤੁਸੀਂ ਸਾਰੇ ਜਾਣੇ ਜੇ ਪੰਜਾਬ ਦੇ ਵਿੱਚ ਰਾਮ ਮੰਦਰ ਦੇ ਨਾਂ ਤੇ ਵੋਟ ਪੈਂਦੀ ਤੇ ਫਿਰ ਮੋਦੀ ਹੋਣੀ ਕਦੀ ਜਿੱਦਿਆ ਨਾ ਹਾਰ ਦੇ ਬੀਜੇਪੀ ਕਦੀ ਨਾ ਹਾਰਦੀ ਪੰਜਾਬ ਚ ਜਿੰਨੀ ਵੋਟ ਬੀਜੇਪੀ ਨੂੰ ਪਈ ਆ ਉਹ ਹਿੰਦੂਆਂ ਨੂੰ ਡਰਾ ਕੇ ਉਹਨਾਂ ਦੇ ਵਿੱਚ دہشت ਪੈਦਾ ਕਰਕੇ دہشت ਦਾ ਮਾਹੌਲ ਪੈਦਾ ਕਰਕੇ ਲਈ ਗਈ ਕਿ ਅਸੀਂ ਪੰਜਾਬ ਚ ਸੇਫ ਨਹੀਂ ਸ਼ਾਇਦ ਮੋਦੀ ਨੂੰ ਲੈ ਆਓ ਬੀਜੇਪੀ ਨੂੰ ਲੈ ਆਓ ਤੇ ਅਸੀਂ ਸੇਫ ਰਵਾਂਗੇ ਜਿਸ ਚ ਤੂੰ ਜਿਹੜੀ ਡਰਦੀ ਰਾਜਨੀਤੀ ਬੀਜੇਪੀ ਨੇ ਪੰਜਾਬ ਚ ਕੀਤੀ دہشت ਫਲਾਉਣ ਦੀ ਜਿਹੜੀ ਰਾਜਨੀਤੀ ਉਹਨੇ ਪੰਜਾਬ ਦੇ ਵਿੱਚ ਪਿਛਲੇ 10 ਸਾਲਾਂ 'ਚ ਕੀਤੀ ਆ ਕਰਨ ਦੀ ਕੋਸ਼ਿਸ਼ ਕੀਤੀ ਆ ਢਾਈਆਂ ਸਾਲਾਂ 'ਚ ਤੇਰੀ ਸਰਕਾਰ ਨੇ ਉਹਨੂੰ ਪੂਰ ਪਾਇਆ ਉਹਦਾ ਪੂਰਾ ਸਾਥ ਦਿੱਤਾ ਮੋਦੀ ਤੇ ਅਮਿਤ ਸ਼ਾਹ ਦੇ ਹੱਥਾਂ 'ਚ ਤੂੰ ਖੇਡਿਆ ਮੈਂ ਅੱਜ ਤਾਂ ਨਹੀਂ ਕਹਿੰਦਿਆ ਮੈਂ 6 ਮਹੀਨਿਆਂ ਤੋਂ ਕਹਿੰਦਿਆ ਮੈਂ ਤੂੰ ਬੀਜੇਪੀ ਦੇ ਹੱਥਾਂ 'ਚ ਖੇਡਣ ਢਿਆਵਾ ਸਾਡੇ ਦੇਸ਼ 'ਚ ਬੀਜੇਪੀ ਦਾ ਪੂਰੇ ਦੇਸ਼ ਦੇ ਵਿੱਚ ਵੋਟ ਬੈਂਕ ਘਟਿਆ ਵਾ ਤੇ ਸਿਰਫ ਉਸ ਪੰਜਾਬ ਦੇ ਵਿੱਚ ਵਧਿਆ ਜਿਹਦੇ ਨਾਲ ਲਗਾਤਾਰ ਪਿਛਲੇ 10 ਸਾਲਾਂ ਤੋਂ ਧੱਕਾ ਕਰ ਰਿਹਾ ਪੰਜਾਬ ਨੂੰ ਮਾਰ ਰਿਹਾ ਬਾਕੀ ਸੂਬਿਆਂ 'ਚ ਘਟਿਆ ਹੋਵੇ ਤੇ ਪੰਜਾਬ ਦੇ ਵਿੱਚ ਵਧਿਆ ਹੋਵੇ ਤੇ ਫਿਰ ਇਹਦਾ ਜ਼ਿੰਮੇਵਾਰ ਕਿਉਂ ਕੌਣ ਆ ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਤੂੰ ਬੀਜੇਪੀ ਨਾਲ ਰਲਿਆ ਆਵਾ ਜਾਂ ਤੂੰ ਉਹਨਾਂ ਤੋਂ ਡਰਿਆ ਆਵਾ ਕਿਉਂਕਿ ਜਿਹੜੀ ਸ਼ਰਾਬ ਪਾਲਿਸੀ ਦੇ ਵਿੱਚ ਦਿੱਲੀ ਦੇ ਆਪ ਲੀਡਰ ਸਾਰੇ ਅੰਦਰ ਆ ਉਹ ਸ਼ਰਾਬ ਪਾਲਿਸੀ ਜਿਹੜੀ ਪੰਜਾਬ 'ਚ ਵੀ ਚੱਲੀ ਆ ਤੇ ਕਿਤੇ ਨਾ ਕਿਤੇ ਤੈਨੂੰ ਹੱਥ ਪੈ ਸਕਦਾ ਜਾਂ ਕਿਤੇ ਨਾ ਕਿਤੇ ਉਹਨਾਂ ਨੇ ਤੈਨੂੰ ਕਮਰਾ ਬੰਦ ਮੀਟਿੰਗ ਕਰਕੇ ਕਿਹਾ ਵਾ ਕਿ ਜਾ ਤੇ ਸਾਡੇ ਹੱਥਾਂ 'ਚ ਖੇਡ ਸਾਡੀ ਪਾਲਿਸੀ ਦੇ ਮੁਤਾਬਕ ਚੱਲ ਨਹੀਂ ਤੇ ਕੇਜਰੀ ਆਗੂ ਸੰਦੀਪ ਸਿੰਘ ਆਗੂ ਬਾਕੀ ਆਗੂ ਆਗੂ ਤੈਨੂੰ ਵੀ ਫੜ ਕੇ ਅੰਦਰ ਦੇ ਦੇਵਾਂਗੇ ਤੂੰ ਬੀਜੇਪੀ ਨਾਲ ਕੇ ਨਾਲ ਜਿਹੜਾ ਮਿਲ ਕੇ ਪੰਜਾਬ ਦਾ ਨੁਕਸਾਨ ਕਰਾਇਆ ਪੰਜਾਬ ਦੇ ਨੁਕਸਾਨ ਦੇ ਨਾਲ ਨਾਲ ਤੂੰ ਆਪਦੀ ਪਾਰਟੀ ਦਾ ਨੁਕਸਾਨ ਕਰਾਇਆ ਤੇਰੇ ਬਾਰੇ ਮੈਂ ਇੱਕ ਕਹਾਣੀ ਰਾਤੀ ਮੈਂ ਸੁਣਦਾ ਸੀਗਾ ਫੇਸਬੁੱਕ ਤੇ ਕੋਈ ਬੜੀ ਵਧੀਆ ਕਿਸੇ ਨੇ ਕਹਾਣੀ ਸੁਣਾਈ ਸੀ ਉਹ ਕਹਾਣੀ ਦਾ ਨਾਂ ਸੀਗਾ ਗੱਦਾਰ ਤਿੱਤਰ ਧਿਆਨ ਨਾਲ ਸੁਣੀ ਇਸ ਕਹਾਣੀ ਨੂੰ ਤੇ ਤੇਰੇ ਤੇ ਬਿਲਕੁਲ ਪੂਰੀ ਢੋਕਦੀ ਆ ਜਿੱਦਾਂ ਤੂੰ ਬੀਜੇਪੀ ਦੇ ਹੱਥਾਂ 'ਚ ਖੇਡਣ ਢਿਆ ਲਾ ਇੱਕ ਬੰਦਾ ਬਾਜ਼ਾਰ ਦੇ ਵਿੱਚ ਤਿੱਤਰ ਵੇਚਦਾ ਹੁੰਦਾ ਉਹ ਤਿੱਤਰ ਵੇਚ ਰਿਹਾ ਸੀ ਬਾਜ਼ਾਰ ਦੇ ਵਿੱਚ ਉਹਦੇ ਕੋਲ ਬਹੁਤ ਸਾਰੇ ਤਿੱਤਰ ਸਨ ਪਰ ਇੱਕ ਤਿੱਤਰ ਉਹਨੇ ਅਲੱਗ ਟੋਕਰੀ ਦੇ ਵਿੱਚ ਪਾ ਕੇ ਰੱਖਿਆ ਸੀ ਬਾਕੀ ਤਿੱਤਰਾਂ ਨਾਲ ਆਡੋਂ ਨੂੰ ਰੱਖਿਆ ਸੀ ਤੇ ਗਾਹਕ ਨੇ ਪੁੱਛਿਆ ਉਹਨੂੰ ਵੀ ਤਿੱਤਰ ਕਿਵੇਂ ਲਾਏ ਆ ਉਹ ਕਹਿੰਦਾ 40 ਰੁਪਈਆ ਦਾ ਇੱਕ ਦਿਨਾ ਤੇ ਗਾਹਕ ਨੇ ਜਿਹੜਾ ਆਡ ਰੱਖਿਆ ਤਿੱਤਰ ਸੀਗਾ ਉਹਦੀ ਕੀਮਤ ਪੁੱਛੀ ਦੁਕਾਨਦਾਰ ਕਹਿੰਦਾ ਇਹਨੂੰ ਮੈਂ ਵੇਚ ਇਹਨੂੰ ਮੈਂ ਵੇਚਣਾ ਨਹੀਂ ਚਾਹੁੰਦਾ ਇਹਨੂੰ ਮੈਂ ਵੇਚਦਾ ਨਹੀਂਗਾ ਪਰ ਤੂੰ ਜिद ਕਰੇਗਾ ਕਿਉਂਕਿ ਆਹ ਤੁੰਦੀਆ ਕਈ ਲੋਕਾਂ ਦੀ ਵੀ ਅੱਡ ਪਈ ਚੀਜ਼ ਨੂੰ ਲੈਣਾ ਜੇ ਤੂੰ ਜिद ਕਰੇਗਾ ਤੇ ਇਹਦੀ ਕੀਮਤ 500 ਰੁਪਈਆ ਵਾ ਤੇ ਗਾਹਕ ਨੇ ਉਹਨੂੰ ਬੜੀ ਹਰਨੀ ਨਾਲ ਦੁਕਾਨਦਾਰ ਨੂੰ ਪੁੱਛਿਆ ਵੀ ਇਹਦੀ ਕੀਮਤ ਇੰਨੀ ਜ਼ਿਆਦਾ ਕਿਉਂ ਆ ਤੇ ਮਾਲਕ ਨੇ ਪਤਾ ਕੀ ਕਿਹਾ ਜਿੱਦਾਂ ਤੇਰੇ ਬੀ.ਜੇ.ਪੀ ਵਾਲੇ ਮਾਲਕ ਆ ਅਸਲ ਦੇ ਵਿੱਚ ਉਹਨੇ ਕਿਹਾ ਵੀ ਅਸਲ 'ਚ ਇਹ ਮੇਰਾ ਪਾਲਤੂ ਤਿੱਤਰ ਆ ਇਹ ਹੋਰ ਤਿੱਤਰਾਂ ਨੂੰ ਮੇਰੇ ਕੋਲ ਫਸਾਉਣ ਦਾ ਕੰਮ ਕਰਦਾ ਜਦੋਂ ਇਹ ਚੀਕਾ ਮਾਰਦਾ ਹੋਰ ਤਿੱਤਰਾਂ ਨੂੰ ਬੁਲਾਉਂਦਾ ਹੋਰ ਤਿੱਤਰ ਬਿਨਾਂ ਸੋਚੇ ਸਮਝੇ ਇਸ ਜਗ੍ਹਾ ਦੇ ਉੱਤੇ ਇਕੱਠੇ ਹੁੰਦੇ ਆ ਤੇ ਮੈਂ ਆਸਾਨੀ ਦੇ ਨਾਲ ਸਾਰਿਆਂ ਦਾ ਸ਼ਿਕਾਰ ਕਰ ਲੈਣਾ ਵਾ ਇਹ ਮੇਰਾ ਜਿਹੜਾ ਤਿੱਤਰ ਉਹ ਕੰਮ ਕਰਦਾ ਵਾ ਤੇ ਬਾਅਦ ਚ ਮੈਂ ਇਸ ਤਿੱਤਰ ਨੂੰ ਇਹਦੀ ਪਸੰਦ ਦੀ ਇੱਕ ਖਰਾਕ ਦੇ ਦਿੰਦਾ ਜਿਹਦੇ ਨਾਲ ਖੁਸ਼ ਹੋ ਜਾਂਦਾ ਇਸ ਕਰਕੇ ਦੀ ਕੀਮਤ 500 ਰੁਪਿਆ ਜਿਹੜੀ ਤੇਰੀ ਭਾਪੀ ਨੇ ਰੱਖੀ ਆ ਉਸ ਸਿਆਣੇ ਬੰਦੇ ਨੇ ਮਾਲਕ ਨੂੰ 500 ਰੁਪਿਆ ਦਿੱਤਾ ਤੇ ਉਹਦੇ ਕੋਲ ਤਿੱਤਰ ਲੈ ਕੇ ਤੇ ਸਾਰੇ ਬਾਜ਼ਾਰ ਉਸ ਤਿੱਤਰ ਦੀ ਧੌਣ ਮਰੋੜ ਦਿੱਤੀ ਤੇ ਕਿਸੇ ਨੇ ਪੁੱਛਿਆ ਵੀ ਤੂੰ ਇਦਾਂ ਕਿਉਂ ਕੀਤਾ ਉਹਦਾ ਜਵਾਬ ਅੱਗੋਂ ਪਤਾ ਕੀ ਸੀਗਾ ਕੇ ਗद्दार ਨੂੰ ਜੀਣ ਦਾ ਕੋਈ ਹੱਕ ਨਹੀਂ ਜਿਹੜਾ ਆਪਣੇ ਸਮਾਜ ਨੂੰ ਆਪਣੇ ਮਨਾਫੇ ਲਈ ਫਸਾਉਣ ਦਾ ਕੰਮ ਕਰਦਾ ਲੋਕਾਂ ਨਾਲ ਧੋਖਾ ਕਰਦਾ ਇਹੋ ਜਿਹੇ ਬੰਦੇ ਨੂੰ ਸਮਾਜ ਦੇ ਵਿੱਚ ਰਹਿਣ ਦਾ ਤੇ ਸਮਾਜ ਚ ਜੀਣ ਦਾ ਕੋਈ ਹੱਕ ਨਹੀਂ ਜਿਹੜਾ ਹੱਕ ਤੂੰ ਬੀਜਪੀ ਦੇ ਪ੍ਰਤੀ ਜਿਹੜਾ ਜਿਤਰਾ ਉਤੇ ਤਰ੍ਹਾਂ ਦਾ ਸ਼ਿਕਾਰ ਕਰਦਾ ਉਸ ਤਰੀਕੇ ਤੂੰ ਨੁਭਾਰਿਆ ਵਾ ਕੱਲੇ ਕੱਲੇ ਨੂੰ ਤੇਰੇ ਕਹਿਣ ਦੇ ਉੱਤੇ ਸੰਮਣ ਆਉਂਦੇ ਆ ਕੱਲੇ ਕੱਲੇ ਨੂੰ ਤੇਰੇ ਕਹਿਣ ਦੇ ਉੱਤੇ ਈਡੀ ਪੈਂਦੀ ਆ ਕੱਲੇ ਕੱਲੇ ਨੂੰ ਤੇਰੇ ਕਹਿਣ ਦੇ ਉੱਤੇ ਬੀਜਪੀ ਪੈਂਦੀ ਆ ਸੋ ਭਗਵੰਤ ਮਾਨ ਜੀ ਜਿਨ੍ਹਾਂ ਲੋਕਾਂ ਨੇ ਸਾਨੂੰ ਬਰਬਾਦ ਕੀਤਾ ਜਿਨ੍ਹਾਂ ਲੋਕਾਂ ਨੇ ਸਾਨੂੰ ਤਬਾਹ ਕੀਤਾ ਪਿਛਲੇ 20 ਸਾਲਾਂ ਚ ਕਾਲੀ ਭਾਜਪਾ ਕਾਂਗਰਸ ਨੇ ਸਾਨੂੰ ਦੁਬਾਰਾ ਉਹਨਾਂ ਦੇ ਅੱਗੇ ਉਹਨਾਂ ਬਗਿਆੜਾਂ ਦੇ ਅੱਗੇ ਤੁਸੀਂ ਸਾਨੂੰ ਬੱਕਰੀਆਂ ਦੇ ਵਾਲ ਸੁੱਟ ਰਹੇ ਹੋ ਸਾਨੂੰ ਮਜਬੂਰ ਕਰ ਰਹੇ ਹੋ ਕਿ ਦੁਬਾਰਾ ਉਹਨਾਂ ਨੂੰ ਚੁਣਿਆ ਜਾਵੇ ਉਹੀ ਗद्दार ਤਿੱਤਰ ਵਾਲਾ ਕੰਮ ਤੁਸੀਂ ਕਰ ਰਹੇ ਹੋ ਭਗਵੰਤ ਮਾਨ ਜੀ ਮੈਂ ਤੇ ਇਹ ਗੱਲ ਤੁਹਾਡੇ ਨਿਤਾਵਾ ਕੇਜਰੀਆਲ ਸੰਦੀਪ ਪਾਠਕ ਰਾਜਵ ਚੰਡਾ ਨੂੰ ਇਹ ਗੱਲ ਕਹੀ ਹੈ ਕਿ ਇਹਦੇ ਕੋਲੋਂ ਆਪਣੀ ਪਾਰਟੀ ਵੀ ਬਚਾ ਲਓ ਤੇ ਪੰਜਾਬ ਨੂੰ ਵੀ ਬਚਾ ਲਓ ਮੈਂ ਵੀ ਮਿਸਾਲ ਦਿੱਤੀ ਸੀ ਉਹਨਾਂ ਨੂੰ ਕਿ ਸਾਰ ਪ੍ਰਕਾਸ਼ ਸਿੰਘ ਬਾਦਲ ਸੁਖਬੀਰ ਨੂੰ ਅਕਸਰ ਹੀ ਸਮਝਾਉਂਦੇ ਰਹੇ ਕਿ ਵਿਕਰਮ ਕੋਲੋਂ ਆਪ ਵੀ ਵੱਜ ਜਾ ਤੇ ਆਪਣੇ ਕਾਲੀ ਦਲ ਨੂੰ ਵੀ ਬਚਾ ਲਾ ਪਰ ਜਦੋਂ ਤੱਕ ਸੁਖਬੀਰ ਨੂੰ ਸਮਝਾਈ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ ਤੇ ਮੈਂ ਤੁਹਾਨੂੰ ਵੀ ਬੜੀ ਵਾਰੀ ਕਿਹਾ ਤੋ ਵੱਜੋ ਤੇ ਆਪਣੀ ਪਾਰਟੀ ਵੀ ਬਚਾ ਲਓ ਪਰ ਜਦੋਂ ਤੱਕ ਤੁਹਾਨੂੰ ਸਮਝਾਉਣੀ ਉਦੋਂ ਤੱਕ ਬਹੁਤ ਦੇਰ ਹੋ ਜਾਣੀ ਹੈ ਜਿਹੜੀ ਅੱਜ ਹੋ ਵੀ ਗਈ ਆ ਮੈਂ ਭਗਵੰਤ ਮਾਨ ਤੈਨੂੰ ਕਹਿਣ ਲੱਗਾ ਕਿ ਆਪਣੇ ਅੰਦਰੋਂ ਹੰਕਾਰ ਛੱਡ ਪੰਜਾਬ ਦੇ ਭਲੇ ਲਈ ਕੰਮ ਕਰ ਇਹ ਨਹੀਂ ਵੀ ਜਿੰਨੂੰ ਮਰਜ਼ੀ ਫੜ ਲਿਆ ਜਿੰਨੂੰ ਮਰਜ਼ੀ ਠੋਕ ਦਿੱਤਾ ਇਹੀ ਆਪਾਂ ਨੂੰ ਕੰਮ ਰਹਿ ਗਿਆ ਆਪਣੇ ਮਨ ਦੇ ਵਿੱਚੋਂ ਵਹਿਮ ਕੱਢ ਮੈਂ ਤੈਨੂੰ ਕਹਿਣਾ ਕਿ ਇਹ ਸਦਾ ਨਹੀਂ ਆਪਾਂ ਬਰੇ ਰਹਿਣਾ ਪੰਜਾਬ ਦੀ ਇਸ ਕੁਰਸੀ ਦੇ ਉੱਤੇ ਤੇਰੀ ਹਾਲਤ ਪਤਾ ਕੀ ਆ ਤੂੰ ਕੀ ਸਮਝ ਲਿਆ ਉਹ ਚਿੜੀ ਵਾਂਗ ਤੂੰ ਵੀ ਇੱਕ ਭੁਲੇਖਾ ਪਾ ਲਿਆ ਕਿਸੇ ਚਿੜੀ ਦੀ ਢੂਈ ਦੇ ਉੱਤੇ ਲਾਲ ਰੰਗ ਲਾ ਦਈਏ ਨਾ ਤੇ ਉਹ ਧੌੜ ਘਮਾ ਘਮਾ ਕੇ ਵੇਂਦੀ ਰਹਿੰਦੀ ਆ ਵੀ ਸ਼ਾਇਦ ਮੈਂ ਕੋਇਲ ਬਣ ਗਈ ਆ ਪਰ ਅਸਲ ਦੇ ਵਿੱਚ ਉਹ ਰਹਿੰਦੀ ਚਿੜੀ ਆ ਸੋ ਇਹ ਚਿੜੀ ਵਾਲਾ ਵਹਿਮ ਆਪਣੇ ਮਨ ਦੇ ਵਿੱਚੋਂ ਤੂੰ ਵੀ ਕੱਢ ਜਾ ਮੈਂ ਤੁਹਾਨੂੰ ਇੱਕ ਹੋਰ ਮਿਸਾਲ ਦਵਾਂ ਕਿ ਜਦੋਂ ਪਤੰਗ ਉੱਡਦੀ ਆ ਨਾ ਉਹ ਬੁੱਲੇ ਲੱਗੀ ਹੁੰਦੀ ਆ ਤੇ ਉਹਦੇ ਮਨ ਦੇ ਵਿੱਚ ਵਹਿਮ ਆ ਜਾਂਦਾ ਤੇਰੇ ਵਾਂਗ ਜਿੱਦਾਂ ਤੇਰੇ ਮਨ ਦੇ ਵਿੱਚ ਵਹਿਮ ਆ ਗਿਆ ਕਿ ਧਾਗੇ ਨੇ ਇਹ ਤਲਾਵਾਂ ਨੇ ਮੈਨੂੰ ਬੰਨ ਕੇ ਰੱਖਿਆ ਹੋਇਆ ਜੇ ਡੋਰ ਨੇ ਮੈਨੂੰ ਬੰਨਿਆ ਨਾ ਹੋਵੇ ਤੇ ਮੈਂ ਹੋਰ ਉੱਚੀ ਉੱਡ ਜਾਣਾ ਸੀਗਾ ਤੇ ਜਦੋਂ ਡੋਰ ਕੱਟਦੀ ਆ ਨਾ ਪਤੰਗ ਜਿਹੜੀ ਉੱਚੀ ਉੱਡਦੀ ਜ਼ਰੂਰ ਆ ਸਿਰਫ 2 ਮਿੰਟ ਲਈ ਮੁੜ ਕੇ ਉਹ ਮੂਦੇ ਮੂੰਹ ਕਿਸੇ ਰੂੜੀ ਦੇ ਉੱਤੇ ਤੇ ਕਿਸੇ ਗੰਦ ਦੇ ਉੱਤੇ ਡਿੱਗੀ ਹੁੰਦੀ ਆ ਸੋ ਇਹ ਤਲਾਵਾਂ ਜਿਹੜੀਆਂ ਨਾ ਤੇਰੀਆਂ ਤੇ ਡੋਰ ਐ ਜਿਹੜੀ ਐ ਇਹ ਪੰਜਾਬ ਦੀ ਜਨਤਾ ਵਾ ਇਹ ਚੰਗੇ ਸਲਾਹਕਾਰ ਜਿਹੜੇ ਤੈਨੂੰ ਨੁਕਤਾਚੀਨੀ ਕਰਦੇ ਆ ਨਾ ਇਹ ਪਤੰਗ ਦੀ ਡੋਰ ਤੇ ਤਲਾਵਾ ਹੁੰਦੀਆਂ ਵਾ ਸੋ ਸੁਣਨਾ ਸਿੱਖੋ ਤੇ ਆਪਣੀਆਂ ਗਲਤੀਆਂ ਨੂੰ ਮੰਨਣਾ ਸਿੱਖੋ ਉਹਨਾਂ ਗਲਤੀਆਂ ਸੁਧਾਰ ਕਰੋ ਇਹ ਨਹੀਂ ਵੀ ਤੈਨੂੰ ਜੇ ਕਿਸੇ ਨੇ ਮਤਲਬ ਕੋ ਸਲਾਹ ਦਿੱਤੀ ਤੇ ਆਪਾਂ ਮੁੜ ਕੇ ਸੁਣਨੀ ਨਹੀਂ ਉਹਦਾ ਟੀਚਰ ਆ ਨਾ ਮਜ਼ਾਕ ਡਾਉਣਾ ਵਾ ਤੇ ਜਿਸ ਦਿਨ ਇਹਨਾਂ ਤਲਾਵਾਂ ਤੇ ਇਸ ਡੋਰ ਨੇ ਜਿਹਨੇ ਤੈਨੂੰ ਬੰਨ ਕੇ ਰੱਖਿਆ ਨਾ ਪੰਜਾਬ ਦੀ ਜਨਤਾ ਤੇ ਤੇਰੇ ਸਲਾਹਕਾਰਾਂ ਨੇ ਜਦੋਂ ਉਹਨਾਂ ਨੇ ਛੱਡ ਦਿੱਤਾ ਤੇ ਮੁੱਦੇ ਮੁਆਪਾ ਵੀ ਕਿਸੇ ਰੂੜੀ ਦੇ ਉੱਤੇ ਪਏ ਹੋਣਾ ਵਾ ਆ ਹਾਲਾਤ ਤੇਰੀ ਬਣ ਜਾਣੀ ਆ ਸੋ ਮੈਂ ਤੈਨੂੰ ਅਜੇ ਵੀ ਕਹਿੰਦਾ ਸੰਭਲ ਜਾ ਆਪਣੇ ਆਰ ਦੇ ਵਿੱਚੋਂ ਹੰਕਾਰ ਕੱਢ ਕਾਹਾਂ ਹੰਕਾਰ ਕਰਦੇ ਆਪਾਂ 15 ਮੁੱਦੇ ਵਿੱਚੋਂ 8 ਮੰਤਰੀ ਜਿਹੜੇ ਉਹ ਆਪਣੇ ਹਲਕੇ ਹਾਰ ਗਿਆ ਆ ਦੇਣੇ ਆ ਯਾਰ ਤੁਹਾਡੀ ਪੰਜਾਬ ਨੂੰ ਆ ਕੰਮ ਆ ਤੁਹਾਡੇ ਪੰਜਾਬ ਦੇ ਉਹਨਾਂ 8ਾਂ ਦੇ ਸਮੇਤ ਤੈਨੂੰ ਵੀ ਅਸਤੀਫਾ ਦੇ ਦੇਣਾ ਚਾਹੀਦਾ ਵਾ ਕਿਸੇ ਨਵੇਂ ਬੰਦੇ ਨੂੰ ਮੌਕਾ ਦੇਣਾ ਚਾਹੀਦਾ ਵਾ ਇਹ ਨਹੀਂ ਵੀ ਕਿਸੇ ਨੂੰ ਫੜ ਲਿਆ ਕਿਸੇ ਨੂੰ ਛੱਡ ਦਿੱਤਾ ਕਿਸੇ ਨੂੰ ਡਰਾ ਲਿਆ ਇਦਾਂ ਸੂਬਾ ਨਹੀਂ ਚੱਲਣਾ ਗੱਲਾਂ ਦੇ ਕੜਾ ਦੇ ਨਾਲ ਸੂਬਾ ਨਹੀਂ ਚੱਲਣਾ ਤੇਰੇ ਤੇ ਤੇਰੇ ਹਾਰੇ ਮੰਤਰੀਆਂ ਦੀ ਮੈਂ ਦੋਲਣਾ ਕਹਿ ਕੇ ਸਮਾਪਤੀ ਕਰਨ ਲੱਗਾ ਸ਼ਾਇਦ ਤੈਨੂੰ ਤੇ ਤੇਰੇ ਹੰਕਾਰੇ ਜਿਹੜੇ ਪਾਰਟੀ ਦੇ ਮੰਤਰੀ ਉਹਨਾਂ ਨੂੰ ਅਕਲ ਆ ਜਾਏ ਇਹ ਦੋਲਣਾ ਸਿਰਫ ਤੁਹਾਡੇ ਤੇ ਢੱਕਦੀਆਂ ਹਨ ਕਿ ਭਾਸ਼ਣ ਮੈਂ ਹੈ ਜਿਤਨਾ ਆਪਾਂ ਲੈਕਚਰ ਦਿੰਨੇ ਆ ਲੋਕਾਂ ਨੂੰ ਲਵਾ ਲੈਨੇ ਆ ਤੇ ਅੰਦਰ ਉਹਦਾ ਸੱਚ ਕੁਝ ਹੋ ਰਿਹਾ ਕਿ ਭਾਸ਼ਣ ਮੈਂ ਹੈ ਦੇਸ਼ ਦੀ ਚਿੰਤਾ ਭਾਸ਼ਣ ਮੈਂ ਹੈ ਦੇਸ਼ ਦੀ ਚਿੰਤਾ आशिक कुर्सी मालिक हो भाषण में है देश की चिंता आशिक कुर्सी मालिक हो पाए गए हो मखमल की रजाइ पाए गए हो मखमल की रजाइ लायक तो तरपाल के हो सब्सक्राइब टू वन इंडिया चैनल एंड नेवर मिस एन अपडेट